ਲੁਧਿਆਣਾ ਦੇ Gandhi Brothers ਲਾਟਰੀ ਵਾਲਿਆਂ ਦੀ ਸ਼ਾਪ ਨੰਬਰ ਪਚਵੰਜਾ ਨੇ ਇੱਕ ਵਾਰ ਫਿਰ ਤੋਂ ਵਿਨਰ ਜਿਹੜਾ ਉਹ ਘੋਸ਼ਿਤ ਕਰ ਦਿੱਤਾ ਹੈ। ਪੰਜਾਹ ਰੁਪਏ ਦੀ ਟਿਕਟ ਖਰੀਦੀ ਤੇ ਪੱਚੀ ਲੱਖ ਰੁਪਏ ਦਾ ਇਨਾਮ ਪਾਇਆ। ਬਾਈ ਜੀ, ਬਹੁਤ ਬਹੁਤ ਮੁਬਾਰਕਾਂ ਪਹਿਲਾਂ ਤਾਂ।
ਤੁਹਾਨੂੰ ਸਵਾ ਮੁਬਾਰਕਾਂ ਜੀ।
ਕਿੰਨਾ ਦਾ ਨਿਕਲਿਆ ਇਨਾਮ?
ਪੱਚੀ ਲੱਖ ਦਾ ਜੀ। ਇਹ ਵੀਰ ਜੀ ਦੋਹਾਂ ਨੇ ਰਲ ਕੇ ਟਿਕਟ ਸਾਂਝੀ ਖਰੀਦੀ ਸੀਗੀ, ਪੰਜਾਹ ਰੁਪਏ ਨੇ ਪਾਏ ਤੇ ਜੀ, ਪੰਜਾਹ ਮੈਂ।
ਕੀ ਨਾਮ
ਅਸੀਂ ਇਹ ਸੋਚਿਆ ਵੀ ਵਾ ਇਕੱਠੀਆਂ ਪਾ ਲੈਂਦੇ ਹਾਂ, ਜੇ ਇਨਾਮ ਲੱਗ ਗਿਆ ਤਾਂ ਅੱਧਾ ਅੱਧਾ ਜੀ। ਜਿਸ ਟਾਈਮ ਮੈਂ ਰਾਤੀ ਜਾ ਕੇ ਨਾਮ ਦੇਖਿਆ ਆਪਣਾ ਲੱਗ ਗਿਆ ਜੀ, ਇਹਨੂੰ ਕੋਈ ਪਤਾ ਨਹੀਂ, ਇਹਦਾ ਮੋਬਾਈਲ ਵੀ ਸੁੱਚ ਆਫ ਸੀਗਾ ਜੀ, ਪਰ ਆਪਣੀ ਇਮਾਨਦਾਰੀ ਇਹਨੂੰ ਘਰੋਂ ਜਾ ਕੇ ਲੈ ਕੇ ਫਿਰ ਇੱਥੇ ਪਹੁੰਚਿਆ ਹੈਗਾ ਜੀ।
ਲੋਟਰੀ ਦੀ ਟਿਕਟ ਤੁਸੀਂ ਦੇਖੀ, ਜਦੋਂ ਦੇਖਿਆ ਕਿ ਇਨਾਮ ਲੱਗਿਆ, ਇੱਕ ਵਾਰ ਤਾਂ ਅੱਖਾਂ ਮੱਲਣ ਲੱਗ ਗਏ ਹੋਵੋਗੇ, ਘਰਦਿਆਂ ਨੂੰ ਪੁੱਛਿਆ ਹੋਣਾ, ਦੇਖੀ ਯਾਰ ਸੱਚੀ ਵਾਕਈ?
ਅੱਖਾਂ ਜੀ ਮੈਂ ਆਪਦੇ ਮੋਬਾਈਲ ਦੇਖ ਕੇ ਜੀ ਆਪਦੇ ਮਨ ਨੂੰ ਵਿਸ਼ਵਾਸ ਨਾ ਆਵੇ। ਫਿਰ ਮੈਂ ਘਰ ਵਾਲੀ ਨੂੰ ਆਖਿਆ ਮੈਂ ਨੰਬਰ ਮਿਲਾ, ਉਹ ਕਹਿੰਦੀ ਸਹੀ ਨੇ, ਪਰ ਕਹਿੰਦੀ ਨਾ। ਫਿਰ ਮੈਂ ਆਪਦੀ ਨੂੰਹ ਨੂੰ ਕਿਹਾ, ਨੂੰਹ ਕਹਿੰਦੀ ਪਾਪਾ ਜੀ ਨਾਮ ਤੁਹਾਡਾ ਪੱਚੀ ਲੱਖ ਦਾ ਲੱਗਿਆ ਪਿਆ ਗਾ ਜੀ, ਪਰ ਵਿਸ਼ਵਾਸ ਨਹੀਂ ਆਇਆ ਮਨ ਨੂੰ ਜੀ।
ਇਹਨਾਂ ਦੇ ਵੱਲੋਂ ਕੋਈ ਕੈਸ਼ ਕਰਵਾਉਣ ਦੇ ਲਈ ਇਹਨੂੰ ਜਾਂ ਫਿਰ ਇਨਾਮ ਜਦੋਂ ਪ੍ਰਾਈਜ਼ ਨਿਕਲਦਾ ਤਾਂ ਕੁਝ ਲੋਕ ਕਹਿੰਦੇ ਨੇ ਕਿ ਥੋੜੇ ਪੈਸੇ ਲੱਗਣਗੇ, ਇਹਨਾਂ ਨੇ ਵੀ ਕੁਝ ਕਿਹਾ ਇੱਦਾਂ ਦਾ?
ਨਹੀਂ ਨਹੀਂ ਨਹੀਂ, ਸਾਰੇ ਇੱਕ ਰੁਪਈਆ ਨਹੀਂ ਸਾਡਾ ਲੱਗਿਆ। ਸਾਨੂੰ ਤਾਂ ਰੋਟੀ ਪਾਣੀ ਵੀ ਪੱਲਿਓ ਖਿਲਾਇਆ ਜੀ, ਚਾਹ ਵੀ ਪੱਲਿਓ ਪਿਲਾਇਆ, ਜਿੱਥੇ ਲੈ ਕੇ ਗਏ ਨੇ, ਬਲਕਿ ਆਪਦੀ ਗੱਡੀ 'ਚ ਲੈ ਕੇ ਗਏ ਨੇ ਜੀ, ਸਾਡਾ ਕੋਈ ਆਟੋ ਕਿਰਾਇਆ ਨਹੀਂ ਲੱਗਿਆ।
ਵੀਹ ਸਾਲ ਹੋ ਗਏ ਮੈਨੂੰ ਇੱਥੇ। ਪੰਜ ਵਜੇ ਆਉਂਦੇ ਤੇ ਗਾਹਕ ਇੱਥੇ ਬੈਠੇ ਹੁੰਦੇ, ਕੋਈ ਯੂਪੀ ਤੋਂ ਆ ਰਿਹਾ, ਕੋਈ ਬਿਹਾਰ ਤੋਂ ਆ ਰਿਹਾ, ਕੋਈ ਹਰਿਆਣੇ ਤੋਂ ਆ ਰਿਹਾ, ਕੇਰਲਾ ਤੱਕ ਦੇ ਬੰਦੇ ਇੱਥੇ ਮੈਂ ਆਉਂਦੇ ਦੇਖੇ। ਸਾਨੂੰ ਪੁੱਛ ਰਹੇ ਨੇ Gandhi Brothers ਦੀ ਲਾਟਰੀ ਦੀ ਦੁਕਾਨ ਕਿਹੜੀ ਹੈ, ਰੀਜਨਲ ਹੈ, ਇਹੀ ਦੁਕਾਨਾਂ ਇਹਨਾਂ ਦੀ ਹੈ।
ਅਗਲੇ ਆਉਣ ਵਾਲੇ ਬੰਪਰ ਕਿਹੜੇ ਕਿਹੜੇ ਨੇ?
ਅਗਲੇ ਆਉਣ ਵਾਲੇ ਬੰਪਰ ਜੀ ਲੋਹੜੀ ਮੱਕਰ ਸੰਕ- ਲੋਹੜੀ ਮੱਕਰ ਸੰਕ੍ਰਾਂਤੀ ਬੰਪਰ ਹੈ ਦਸ ਕਰੋੜ ਵਾਲਾ, ਜਿਹਦੇ 'ਚ ਪਹਿਲਾ ਇਨਾਮ ਦਸ ਕਰੋੜ ਦਾ ਜੀ। ਬਹੁਤ ਵੱਡਾ ਅਮਾਉਂਟ ਹੈ, ਪੰਜ ਸੌ ਰੁਪਏ ਦੇ ਵਿੱਚ ਇੱਕ ਦਸ ਕਰੋੜ ਤੁਹਾਨੂੰ ਦਿੱਤਾ ਜਾ ਰਿਹਾ ਹੈ, ਉਹ ਵੀ ਇੱਕ ਲੋਟਰੀ ਦੇ ਜ਼ਰੀਏ, ਜਿਹਦੇ 'ਚ ਤੁਸੀਂ ਪੰਜ ਸੌ ਲਾ ਕੇ ਆਪਣੀ ਪੂਰੀ ਕਿਸਮਤ ਨੂੰ, ਪੂਰੇ ਮਤਲਬ ਆਪਣੀ ਚੀਜ਼ ਨੂੰ ਚੇਂਜ ਕਰ ਸਕਦੇ ਹੋ।
ਲੁਧਿਆਣਾ ਦੇ Gandhi Brothers ਲਾਟਰੀ ਵਾਲਿਆਂ ਦੀ ਸ਼ਾਪ ਨੰਬਰ ਪਚਵੰਜਾ ਨੇ ਇੱਕ ਵਾਰ ਫਿਰ ਤੋਂ ਵਿਨਰ ਜਿਹੜਾ ਉਹ ਘੋਸ਼ਿਤ ਕਰ ਦਿੱਤਾ ਹੈ। ਪੰਜਾਹ ਰੁਪਏ ਦੀ ਟਿਕਟ ਖਰੀਦੀ ਤੇ ਪੱਚੀ ਲੱਖ ਰੁਪਏ ਦਾ ਇਨਾਮ ਪਾਇਆ। ਗੱਲਬਾਤ ਕਰਦੇ ਹਾਂ, ਦੁਕਾਨ ਤੇ ਪਹੁੰਚੇ ਹਾਂ। ਤਰਨਪ੍ਰੀਤ ਜੀ, ਵਿਨਰ ਕਿੱਥੇ ਹੈ?
ਵਿਨਰ ਜੀ ਸਾਡੇ ਸਾਹਮਣੇ ਹੀ ਨੇ, ਆ ਲਓ ਤੁਹਾਨੂੰ ਵਿਨਰ ਮਿਲਾਉਂਦੇ ਆ, ਜਿਨ੍ਹਾਂ ਦੀ ਹਮੇਸ਼ਾ ਭਾਲ ਕੀਤੀ ਜਾਂਦੀ ਸੀ ਕਿ ਕਿੱਥੇ ਹੈ ਪੱਚੀ ਲੱਖ ਦਾ ਵਿਨਰ।
ਬਾਈ ਜੀ, ਬਹੁਤ ਬਹੁਤ ਮੁਬਾਰਕਾਂ ਪਹਿਲਾਂ ਤਾਂ।
ਤੁਹਾਨੂੰ ਸਵਾ ਮੁਬਾਰਕਾਂ ਜੀ।
ਕਿੰਨਾ ਦਾ ਨਿਕਲਿਆ ਇਨਾਮ?
ਪੱਚੀ ਲੱਖ ਦਾ ਜੀ।
ਕਿੰਨਾ ਦਾ ਤੁਹਾਡਾ?
ਹਾਂਜੀ, ਇਹ ਵੀਰ ਜੀ ਦੋਹਾਂ ਨੇ ਰਲ ਕੇ ਟਿਕਟ ਸਾਂਝੀ ਖਰੀਦੀ ਸੀਗੀ, ਪੰਜਾਹ ਰੁਪਏ ਨੇ ਪਾਏ ਤੇ ਜੀ, ਪੰਜਾਹ ਮੈਂ।
ਕੀ ਨਾਮ ਕੀ ਤੁਹਾਡਾ?
ਅਸੀਂ ਇਹ ਸੋਚਿਆ ਵੀ ਵਾ ਇਕੱਠੀਆਂ ਪਾ ਲੈਂਦੇ ਹਾਂ, ਜੇ ਇਨਾਮ ਲੱਗ ਗਿਆ ਤਾਂ ਅੱਧਾ ਅੱਧਾ ਜੀ। ਇਹ ਬਾਬੇ ਨੇ ਸਾਡੇ 'ਤੇ ਮਿਹਰ ਕਰਤੀ ਜੀ, ਪੱਚੀ ਲੱਖ ਦਾ ਇਨਾਮ ਲੱਗ ਗਿਆ ਜੀ।
ਹੂੰ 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 ਤਾਂ ਦੋ ਟਿਕਟਾਂ ਤੁਸੀਂ ਦੋਨਾਂ ਦੋਸਤਾਂ ਨੇ ਖਰੀਦੀ ਸੀ।
ਹਾਂਜੀ ਜੀ, ਹਾਂਜੀ ਹਾਂਜੀ, ਦੋ ਟਿਕਟਾਂ ਖਰੀਦੀਆਂ ਜੀ, ਇੱਕ ਤੇਈ ਇੱਕ ਚੌਵੀ ਜੀ। ਸਾਡਾ ਚੌਵੀ ਦੇ ਨਾਮ ਲੱਗ ਗਿਆ ਜੀ। ਪਰ ਮੇਰਾ ਪਿੰਡ ਇਹਦੇ ਪਿੰਡ ਤੋਂ ਵੀਹ ਕਿਲੋਮੀਟਰ ਅੱਗੇ ਆ ਜੀ। ਟਿਕਟਾਂ ਮੇਰੇ ਕੋਲ ਤੀਆਂ। ਜਿਸ ਟਾਈਮ ਮੈਂ ਰਾਤੀ ਜਾ ਕੇ ਨਾਮ ਦੇਖਿਆ ਆਪਣਾ ਲੱਗ ਗਿਆ ਜੀ, ਇਹਨੂੰ ਕੋਈ ਪਤਾ ਨਹੀਂ, ਇਹਦਾ ਮੋਬਾਈਲ ਵੀ ਸੁੱਚ ਆਫ ਸੀਗਾ ਜੀ, ਪਰ ਆਪਣੀ ਇਮਾਨਦਾਰੀ ਇਹਨੂੰ ਘਰੋਂ ਜਾ ਕੇ ਲੈ ਕੇ ਫਿਰ ਇੱਥੇ ਪਹੁੰਚਿਆ ਹੈਗਾ ਜੀ।
ਅੱਛਾ, ਪਹਿਲਾਂ ਮੈਂ ਤੁਹਾਡਾ ਨਾਮ ਪੁੱਛਣਾ ਚਾਹੂੰਗਾ, ਕਿੱਥੋਂ ਦੇ ਰਹਿਣ ਵਾਲੇ ਹੋ
ਗਗਨਦੀਪ ਸਿੰਘ ਹੈ ਜੀ ਮੇਰਾ ਨਾਂ, ਅਸੀਂ ਮਲੇਰਕੋਟਲੇ ਦੇ ਰਹਿਣ ਵਾਲੇ ਹਾਂ ਜੀ।
ਤੇ ਤੁਹਾਡੀ ਯਾਰੀ ਨੂੰ ਕਿੰਨੇ ਸਮੇਂ ਹੋ ਗਿਆ?
ਯਾਰੀ ਨੂੰ ਜੀ ਪਰ ਦੋ ਮਹੀਨੇ ਹੀ ਹੋਏ ਨੇ ਜੀ।
ਬਸ ਦੋ ਮਹੀਨੇ ਯਾਰੀ ਨੂੰ ਹੋਏ।
ਹਾਂਜੀ, ਆਟੋ ਚਲਾਉਣ।
ਇੰਨੀ ਇੰਨੀ ਗੂੜੀ ਯਾਰੀ ਕਿ ਦੋਨਾਂ ਦੋਸਤਾਂ ਨੇ ਟਿਕਟਾਂ ਦੋ ਖਰੀਦੀਆਂ, ਇਹ ਨਹੀਂ ਸੋਚਿਆ ਵੀ ਹਾਂ ਤੇਰੀ ਆਹ ਲਈ ਮੇਰੀ ਆਹ ਲਈ, ਜਿਹਦੀ ਨਿਕਲ ਗਈ ਜਿਹਦੀ ਨਿਕਲੀ ਅੱਧੋ ਅੱਧ ਕਰਾਂਗੇ।
ਹਾਂਜੀ, ਦੋ ਖਰੀਦਿਆ ਜੀ। ਹਾਂਜੀ, ਨਹੀਂ ਨਹੀਂ, ਜਿਹਦੇ ਨਿਕਲੀ ਅੱਧੋ ਅੱਧ ਕਰਾਂਗੇ। ਹਾਂਜੀ, ਆਪਾਂ ਪਰ ਇਮਾਨਦਾਰੀ ਦਿਖਾਈ ਜੀ। ਮੇਰਾ ਵੀਹ ਕਿਲੋਮੀਟਰ ਪਿੰਡ ਇਹ ਤੋਂ ਦੂਰ ਆ ਜੀ, ਇਹਦੇ ਪਿੰਡ ਤੋਂ। ਸਵੇਰੇ ਉੱਠ ਕੇ ਮੰਨ ਲਓ ਇਹਦਾ ਹਜੇ ਨਹਾ ਰਿਹਾ ਸੀਗਾ, ਇਹਨੂੰ ਨਹਾਉਂਦੇ ਨੂੰ ਮੈਂ ਆ ਕੇ ਦੱਸੇ ਦਾ ਮਨ ਨੂੰ ਵਿਸ਼ਵਾਸ ਨਾ ਆਵੇ ਜੀ। ਇਹਦਾ ਘਰੇ ਨਹੀਂ ਗਿਆ, ਮੈਂ ਸਿੱਧਾ ਇੱਥੇ ਲੈ ਕੇ ਆ ਗਿਆ ਜੀ ਇਹਨੂੰ।
ਤੁਹਾਨੂੰ ਕਦੋਂ ਪਤਾ ਲੱਗਿਆ ਕਿ ਤੁਹਾਡੀ ਲੋਟਰੀ ਨਿਕਲ ਗਈ?
ਮੈਨੂੰ ਰਾਤ ਸਾਢੇ ਸੱਤ ਵਜੇ ਪਤਾ ਲੱਗ ਗਿਆ ਸੀਗਾ।
ਰਾਤ ਸਾਢੇ ਸੱਤ ਵਜੇ।
ਹਾਂਜੀ, ਜਦੋਂ ਮੈਂ ਆਟੋ ਘਰੇ ਜਾ ਕੇ ਖੜਾਇਆ ਜੀ, ਮੈਂ ਜਾਣ ਸਾਰ ਮੋਬਾਈਲ ਦੇਖਿਆ। ਜਿਸ ਦਿਨ ਅਸੀਂ ਮਤਲਬ ਟਿਕਟ ਲਈ, ਮੈਂ ਕੁੱਪ ਤੋਂ ਸਵਾਰੀ ਸਟੇਸ਼ਨ ਦੀ ਲੈ ਕੇ ਆਇਆ ਸੀ ਲੁਧਿਆਣੇ ਦੀ ਜੀ। ਉੱਥੋਂ ਸਾਡੇ ਮਨ ਦੀ ਖੁਆਇਸ਼ ਸੀ ਵੀ ਟਿਕਟ ਪਾਉਣੀ ਹੈ ਤਾਂ Gandhi Brothers ਤੋਂ ਪਾਉਣੀ ਹੈ ਜੀ। ਮਾਲਕ ਨੇ ਸਾਡੇ ਬਾਬੇ ਨੇ ਕਿਰਪਾ ਕਰਤੀ ਸਾਡੇ 'ਤੇ ਜੀ, ਸਾਡਾ ਪੱਚੀ ਲੱਖ ਦਾ ਇਨਾਮ ਲੱਗ ਗਿਆ ਜੀ।
ਜਦੋਂ ਇਨਾਮ ਲੱਗਿਆ, ਲੋਟਰੀ ਦੀ ਟਿਕਟ ਤੁਸੀਂ ਦੇਖੀ, ਜਦੋਂ ਦੇਖਿਆ ਕਿ ਇਨਾਮ ਲੱਗਿਆ, ਇੱਕ ਵਾਰ ਤਾਂ ਅੱਖਾਂ ਮੱਲਣ ਲੱਗ ਗਏ ਹੋਵੋਗੇ, ਘਰਦਿਆਂ ਨੂੰ ਪੁੱਛਿਆ ਹੋਣਾ, ਦੇਖੀ ਯਾਰ ਸੱਚੀ ਵਾਕਈ?
ਹਾਂਜੀ ਹਾਂਜੀ। ਅੱਖਾਂ ਜੀ ਮੈਂ ਆਪਦੇ ਮੋਬਾਈਲ ਦੇਖ ਕੇ ਜੀ ਆਪਦੇ ਮਨ ਨੂੰ ਵਿਸ਼ਵਾਸ ਨਾ ਆਵੇ। ਫਿਰ ਮੈਂ ਘਰ ਵਾਲੀ ਨੂੰ ਆਖਿਆ ਮੈਂ ਨੰਬਰ ਮਿਲਾ, ਉਹ ਕਹਿੰਦੀ ਸਹੀ ਨੇ, ਪਰ ਕਹਿੰਦੀ ਨਾ। ਫਿਰ ਮੈਂ ਆਪਦੀ ਨੂੰਹ ਨੂੰ ਕਿਹਾ, ਨੂੰਹ ਕਹਿੰਦੀ ਪਾਪਾ ਜੀ ਨਾਮ ਤੁਹਾਡਾ ਪੱਚੀ ਲੱਖ ਦਾ ਲੱਗਿਆ ਪਿਆ ਗਾ ਜੀ, ਪਰ ਵਿਸ਼ਵਾਸ ਨਹੀਂ ਆਇਆ ਮਨ ਨੂੰ ਜੀ। ਵਿਸ਼ਵਾ
ਉਦੋਂ ਫਿਰ ਘਰ ਦਾ ਮਾਹੌਲ ਕਿਹੋ ਜਿਹਾ ਹੋ ਗਿਆ ਸੀ?
ਬਹੁਤ ਬਹੁਤ ਜ਼ਿਆਦਾ ਖੁਸ਼ੀ ਹੋ ਗਈ ਜੀ, ਬਹੁਤ ਜ਼ਿਆਦਾ ਖੁਸ਼ੀ ਦੇ ਵਿੱਚ ਹੋ ਗਿਆ ਜੀ। ਹਾਂਜੀ, ਜਿੰਨਾ ਤੁਸੀਂ ਮਤਲਬ ਕਹਿ ਦਿਓ ਖੁਸ਼ੀ ਸਹੀ ਨਹੀਂ ਹੋਈ ਜੀ। ਰੋਟੀ ਵੀ ਮਤਲਬ ਚੰਗੀ ਲੱਗੀ, ਉਹ ਗੱਲ ਜੀ ਵੀ ਖੁਸ਼ੀ ਇੰਨੀ ਹੋ ਗਈ ਜੀ।
ਪਹਿਲੀ ਵਾਰੀ ਲੋਟਰੀ ਦੀ ਟਿਕਟ ਪਾਈ ਤੁਸੀਂ ਦੋਨਾਂ ਦੋਸਤਾਂ ਨੇ ਇਕੱਠੇ?
ਸਰ ਪਹਿਲੀ ਵਾਰ ਸਾਂਝੀ ਪਾਈ ਆ ਜੀ, ਊਂ ਅਸੀਂ ਪਾਉਂਦੇ ਰਹਿੰਦੇ ਸੀਗੇ ਜੀ।
ਅੱਛਾ, ਪਹਿਲੀ ਵਾਰ ਸਾਂਝੀ ਪਾਈ।
ਊਂ ਜੀ ਲੈਦਾ ਲੈਦਾ।
ਹਾਂਜੀ, ਇਹ ਬਾਜ ਵੀਰ ਜੀ ਨੇ ਕੱਲ੍ਹ ਆਟੋ ਲੈਣਾ ਸੀਗਾ, ਇਹਦੇ ਕੋਲੇ ਪੰਜਾਹ ਹਜ਼ਾਰ ਰੁਪਇਆ ਸੀ, ਪਝੱਤਰ ਹਜ਼ਾਰ ਦਾ ਆਟੋ ਮਿਲਦਾ ਸੀ। ਕਹਿੰਦਾ ਵੀ ਪੱਚੀ ਹਜ਼ਾਰ ਦਾ ਕੋਈ ਹੱਲ ਨਹੀਂ ਬਣ ਗਿਆ। ਇਹਨੂੰ ਮੈਂ ਵੀ ਅੜਕ ਸੋਮਵਾਰ ਤੱਕ ਦੇਖਾਂਗੇ। ਆਹ ਦੇਖੋ ਬਾਬੇ ਨੇ ਕਿੱਡੀ ਮਿਹਰ ਕਰਤੀ, ਪੱਚੀ ਲੱਖ ਦੇ ਦਿੱਤਾ ਜੀ। ਹੁਣ ਆਟੋ ਚਾਹੇ ਨਵਾਂ ਖਰੀਦ ਲਈਏ ਜੀ। ਹਾਂਜੀ
ਮਨ 'ਚ ਇਹ ਨਹੀਂ ਆਇਆ ਵੀ ਚਲੋ ਕੋਈ ਗੱਲ ਨਹੀਂ, ਹੁਣ ਜੋ ਗੱਲਾਂ ਹੋਈਆਂ ਸੀ ਹੋਈਆਂ ਸੀ, ਲੋਟਰੀ ਤਾਂ ਮੇਰੀ ਨਿਕਲ ਆਈ, ਇਹਨੂੰ ਕੀ ਪਤਾ?
ਵੀਰ ਜੀ, ਲੋਟਰੀ ਨਿਕਲਣ ਤੋਂ ਇੱਕ ਘੰਟਾ ਪਹਿਲਾਂ ਮੈਨੂੰ ਫੇਰ ਲੈ ਗਿਆ ਕਿਸੇ ਪਾਸੇ ਆਟੋ 'ਚ ਬਿਠਾ ਕੇ ਜੀ, ਕਿ ਕੋਈ ਬਾਬੇ ਦੀ ਦਰਗਾਹ 'ਤੇ ਮੱਥਾ ਟੇਕਣ ਗਏ ਤੇ ਅਸੀਂ ਉੱਥੇ ਬਾਹਰ ਖੜ੍ਹੇ ਹਾਂ ਜੀ। ਇਹਨੂੰ ਮੈਂ ਦੱਸਤਾ, ਮੈਂ ਕਿਹਾ ਵੀ ਲੈ ਵੀ ਆਪਣਾ ਇੱਕ ਘੰਟੇ ਤੱਕ ਪੱਚੀ ਕਰੋੜ ਦਾ ਇਨਾਮ ਲੱਗ ਰਿਹਾ, ਵੀ ਪੈਸੇ ਕੀ ਕਰੇਗਾ?
ਹੂੰ।
ਇਹ ਕਹਿੰਦਾ ਵੀ ਕੁਛ ਘਰੇ ਵਰਤ ਲਾਂਗੇ, ਕੁਛ ਮੈਂ ਆਟੋ ਵਾਲੇ ਨੂੰ ਵਿਆਹ ਕਰਵਾ ਲੂੰਗਾ। ਪਰ ਇਹਦਾ ਮਨ ਮੈਂ ਜਿਵੇਂ ਕਹੀ ਜਾਵਾਂ, ਇਹਨੂੰ ਵਿਸ਼ਵਾਸ ਸੀਗਾ ਵੀ ਜਿਵੇਂ ਇਹਨੂੰ ਪਤਾ ਹੁੰਦਾ ਜੀ। ਇੱਕ ਘੰਟਾ ਪਹਿਲਾਂ ਮੈਂ ਕਿਹਾ ਜੀ, ਘੰਟੇ ਬਾਅਦ ਆਪਣਾ ਨਾ।
ਅੱਛਾ, ਜਿਵੇਂ ਮਨ ਦੇ ਵਿੱਚ ਹਰੇਕ ਬੰਦੇ ਨੂੰ ਵਿਸ਼ਵਾਸ ਹੁੰਦਾ ਕਿ ਸਾਡਾ ਇਨਾਮ ਨਿਕਲੂਗਾ, ਤੁਹਾਨੂੰ ਵੀ ਸੀਗਾ ਵੀ ਪੱਚੀ ਲੱਖ ਦਾ ਇਨਾਮ ਨਿਕਲਣਾ।
ਹਾਂਜੀ ਹਾਂਜੀ। ਮੈਂ ਜੀ ਜਿਸ ਦਿਨ ਟਿ- ਟਿਕਟ ਖਰੀਦੀ ਆ, ਮੇਰੇ ਮਨ 'ਚ ਉਦੋਂ ਦੇ ਵਿਸ਼ਵਾਸ ਬੜਿਆ ਹੋਇਆ ਸੀ ਵੀ ਇਹ ਪੱਚੀ ਲੱਖ ਰੁਪਈਆ ਆਪਾਂ ਨੂੰ ਮਿਲੂਗਾ ਹੀ ਮਿਲੂਗਾ, ਨਾਮ ਆਪਣਾ ਲੱਗੂਗਾ ਜੀ। ਮਾਲਕ ਨੇ ਕਿਰਪਾ ਕਰਤੀ ਜੀ। ਗਾਂਧੀ
ਤੇ ਤੁਹਾਡੇ ਘਰ ਪਰਿਵਾਰ ਦੇ ਵਿੱਚ ਕੌਣ ਕੌਣ ਹੈ
ਘਰ ਦੇ ਵਿੱਚ ਜੀ ਮੇਰੀ ਵਾਈਫ ਆ ਜੀ, ਦੋ ਲੜਕੇ ਆ ਤੇ ਦੋ ਨੂੰਹਾਂ ਨੇ ਜੀ, ਇੱਕ ਗੁੱਡੀ ਆ, ਗੁੱਡੀ ਵਿਆਹੀ ਵੀ ਆ ਜੀ।
ਜੀ? ਤੇ ਤੁਹਾਡੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਅਸੀਂ ਘਰ 'ਚ ਛੇ ਜੀ ਹਾਂ ਜੀ, ਮੇਰੀ ਮੰਮੀ, ਮੇਰੀ ਮਾਤਾ, ਮੇਰੇ ਭਰਾ ਜੀ। ਹਾਂਜੀ।
ਤੇ ਕਿੰਨੀ ਕੁ ਖੁਸ਼ੀ ਹੋਈ ਫਿਰ ਜਦੋਂ ਸਵੇਰੇ ਬਾਈ ਜੀ ਘਰ ਆਏ ਤੇ ਦੱਸਿਆ ਕਿ ਇਨਾਮ ਨਿਕਲ ਆਇਆ?
ਨਹੀਂ, ਮੈਂ ਤਾਂ ਨਹਾਉਂਦਾ ਸੀ ਜੀ ਅਜੇ, ਮੈਨੂੰ ਯਕੀਨ ਨਹੀਂ ਆਉਂਦਾ।
ਸਾਡੇ ਤਾਂ ਅਜੇ ਘਰੇ ਵੀ ਨਹੀਂ ਪਤਾ ਜੀ। ਇਹ ਤਾਂ ਇਹਨੂੰ ਮੈਂ ਬਾਹਰੋਂ ਬਾਹਰੋਂ ਹੀ ਲਿਆ, ਇਹਦੇ ਘਰ ਦਾ ਪਤਾ ਵੀ ਨਹੀਂ ਹੈਗਾ ਜੀ।
ਫਿਰ ਵੀ ਅਸੀਂ ਆ ਕੇ ਉਰੇ ਫਿਰ ਸਾਨੂੰ ਯਕੀਨ ਹੋਇਆ ਜੀ ਵੀ ਸਾਡੀ ਲਾਟਰੀ ਨਿਕਲ ਆਈ।
ਇਹਨਾਂ ਦੀ ਦੁਕਾਨ ਆ ਜੀ, ਉੱਥੇ ਦੁਕਾਨ ਤੋਂ ਲੈ ਆਇਆ, ਉੱਥੇ ਫੈਕਟਰੀ ਦੇ ਵਿੱਚ ਨਹਾ ਰਿਹਾ ਸੀਗਾ ਜੀ ਇਹ।
ਹੂੰ
ਇਹ ਤਾਂ ਘਰੇ ਵੀ ਨਹੀਂ ਅਜੇ ਪਤਾ ਹੈਗਾ ਵੀ ਸਾਡੇ ਮੁੰਡੇ ਨੂੰ ਇੰਨਾ ਇਨਾਮ ਲੱਗ ਗਿਆ ਜੀ। ਇਹ ਤਾਂ ਮੈਂ ਬਾਹਰ ਦੀ ਵਾਰੀ ਇਹਨੂੰ ਮੋਟਰਸਾਈਕਲ 'ਤੇ ਬਿਠਾ ਲਿਆ ਜੀ। ਇਹਦੇ ਬਾਪੂ ਨੂੰ ਜ਼ਰੂਰ ਦੱਸਿਆ ਆ।
ਹੂੰ।
ਇਹਨਾਂ ਦੀ ਦੁਕਾਨ ਆ ਜੀ ਪਰਚੂਨ ਦੀ। ਇਹ ਆਪਣੇ ਡੈਡੀ ਕੋਲੇ ਉੱਥੇ ਬੈਠਾ ਜੀ, ਇਹ ਉੱਥੇ ਨਹਾਉਣ ਚਲਿਆ ਗਿਆ ਜੀ। ਨਹਾਉਂਦੇ ਨਹਾਉਂਦੇ ਨੂੰ ਮੈਂ ਇਹਨੂੰ ਦੱਸਿਆ ਜਾ ਕੇ, ਇਹਨੂੰ ਇੱਧਰ ਨੂੰ ਬਿਠਾ ਲਿਆ ਜੀ।
ਹਾਂਜੀ
ਤਾਂ ਕਈ ਵਾਰ ਨਾ ਇਦਾਂ ਹੁੰਦਾ ਕਿ ਜਦੋਂ ਲੋਕ ਲੋਟਰੀ ਖਰੀਦਦੇ ਨੇ ਤਾਂ ਘਰ ਦੇ ਟੋਕ ਦਿੰਦੇ, ਕਹਿੰਦੇ ਕੀ ਆ, ਕਿਹੜੇ ਚੱਕਰਾਂ ਦੇ ਵਿੱਚ ਪਏ ਹੋ।
ਸਰ, ਮੈਨੂੰ ਵੀ ਮਾਂ ਜੇ ਟੋਕਦੇ ਆ।
ਤੁਹਾਡੇ ਘਰਦਿਆਂ ਨੇ ਤਾਂ ਨਹੀਂ ਇਦਾਂ ਕਦੀ ਕਿਹਾ?
ਜਿਸ ਟਾਈਮ ਮੈਂ ਟਿਕਟਾਂ ਜੇਬ ਚੋਂ ਕੱਢ ਕੇ ਐਂ ਦੇਖਣ ਲੱਗਿਆ ਜੀ, ਉਹ ਮੇਰੇ ਘਰ ਵਾਲੀ ਮੈਨੂੰ ਬੋਲੀ, ਕਹਿੰਦੀ ਫੇਰ ਲੱਗ ਗਿਆ ਪਾਉਣ। ਉਹ ਮੈਂ ਕਿਹਾ ਥੋੜ੍ਹੀ ਆ, ਕਹਿੰਦੀ ਕਿੰਨੀ? ਕਹਿੰਦੀ ਪੰਜਾਹ ਲਈ। ਕਹਿੰਦੀ ਚੱਲ ਕੋਈ ਗੱਲ ਨਹੀਂ। ਜਦੋਂ ਦੇਖਿਆ ਤਾਂ ਪੱਚੀ ਲੱਖ ਦਾ ਇਨਾਮ ਲੱਗਿਆ ਪਿਆ ਜੀ। ਉਹਨੂੰ ਖੁਸ਼ੀ ਦਾ ਸਹਿ ਨਾ ਹੋਵੇ, ਇੰਨੀ ਜ਼ਿਆਦਾ ਖੁਸ਼ੀ ਹੋ ਗਈ ਜੀ। ਜਿਹੜੀ ਕਹਿੰਦੀ ਵੀ ਫੇਰ ਪਾਇਆ ਜੀ, ਇੰਨੀ ਜ਼ਿਆਦਾ ਖੁਸ਼ੀ ਹੋਈ, ਬਹੁਤ ਜ਼ਿਆਦਾ ਜੀ।
ਤਾਂ ਹੁਣ ਫਿਰ ਜਦੋਂ ਇਨਾਮ ਨਿਕਲਿਆ ਫਿਰ ਤਾਂ ਕਿਹਾ ਹੋਣਾ ਜਾਓ ਜਾ ਕੇ ਹੋਰ ਟਿਕਟਾਂ ਖਰੀਦ ਕੇ ਲਿਆਓ, ਮੈਂ ਨਾਲ ਚੱਲਦੀ ਹਾਂ, ਅੱਜ ਮੇਰੇ ਨਾਲ ਵੀ ਪਾਓ।
ਮੈਂ ਕਹਿੰਦਾ ਜੀ ਉਹਨੂੰ ਖੁਸ਼ੀ ਦਾ ਟਿਕਾਣਾ ਹੀ, ਹਾਂਜੀ, ਖੁਸ਼ੀ ਦਾ ਟਿਕਾਣਾ ਕੋਈ ਨਹੀਂ ਰਿਹਾ ਉਹਨੂੰ ਜੀ। ਹਾਂਜੀ, ਆਟੋ ਚਲਾਉਂਦੇ ਹਾਂ, ਬਾਬੇ ਨੇ ਮਿਹਰ ਕਰਤੀ ਜੀ। ਚਲੋ ਕਿਸੇ ਦਾ ਪੈਸਾ ਬਸ ਕੋਈ ਕਰਮ ਵਾਲਾ, ਜਿਵੇਂ ਕਹਿੰਦੇ ਵੀ ਰਾਸ ਆ ਗਿਆ ਜੀ, ਉਹੀ ਇੱਥੇ ਪਾ ਗਏ ਤਾਂ ਸਾਡਾ ਪੱਚੀ ਲੱਖ ਦਾ ਇਨਾਮ ਲੱਗ ਗਿਆ। ਚਲੋ ਕੁਛ ਮੇਰੇ ਘਰ ਦੀ ਜੋ ਮਜਬੂਰੀ ਜਾਂ ਕੋਈ ਦੂਰ ਹੋ ਜੂ ਤਾਂ ਇਹਦੇ ਵਿਚਾਰੇ ਦੀ ਆਟੋ ਬਣ ਜੂ, ਇਹਦਾ ਕੋਈ ਉਹ ਹੋ ਜੂਗਾ ਜੀ। ਅਸੀਂ ਧੰਨਵਾਦ ਕਰਦੇ ਹਾਂ ਗਾਂਧੀ ਬਰਾਦਰੀ ਦਾ, ਜਿਨ੍ਹਾਂ ਦੇ ਸਾਨੂੰ ਮਾਣ ਤੀ, ਅਸੀਂ ਟਿਕਟ ਖਰੀਦੀ ਅਤੇ ਸਾਨੂੰ ਡਰਾ ਲੱਗ ਗਿਆ ਜੀ।
ਦੋਹਾਂ ਜਣਿਆਂ ਦਾ ਮਨ ਥੋੜ੍ਹਾ ਜਿਹਾ ਭਾਵੁਕ ਹੋਇਆ ਇਸ ਸਮੇਂ, ਕੀ ਗੱਲ ਕੀ ਹੈ? ਪਰੇਸ਼ਾਨੀਆਂ ਜਿਹੜੀਆਂ ਪਹਿਲਾਂ ਪਿਛਲੇ ਸਮੇਂ ਦੇ ਵਿੱਚ ਆਈਆਂ, ਉਹ ਮਨ ਦੇ ਵਿੱਚ ਖਿਆਲ ਆ ਰਿਹਾ?
ਹਾਂਜੀ। ਨਹੀਂ ਨਹੀਂ, ਹੁਣ ਕੋਈ ਨਹੀਂ ਆ ਰਹੀ, ਹੁਣ ਤਾਂ ਖੁਸ਼ੀ ਹੈ ਜੀ ਬਹੁਤ ਜ਼ਿਆਦਾ।
ਖੁਸ਼ੀ ਹੈ।
ਸਭ ਤੋਂ ਮੇਨ ਮੇਰੀ ਇਮਾਨਦਾਰੀ। ਮੈਂ ਜਦੋਂ ਰਾਤ ਨੂੰ ਦੇਖਿਆ ਇਹਦਾ ਫੋਨ ਲਾਇਆ ਜੀ, ਇਹਦਾ ਫੋਨ ਬੰਦ ਸੀਗਾ। ਫੋਨ ਨਾ ਲੱਗਿਆ ਤਾਂ ਮੈਂ ਸੱਤ ਵਜੇ ਨੂੰ ਇਹਨੂੰ ਘਰੋਂ ਲੈ ਕੇ ਦੱਸਿਆ, ਮੈਂ ਵੀ ਨਾਮ ਲੱਗ ਗਿਆ। ਮੈਨੂੰ ਕਹਿੰਦਾ ਨੰਬਰ ਜਾ ਕੇ ਦੇਖ ਲਈ, ਮੈਂ ਦੇਖ ਲੂੰਗਾ। ਇਹਨੂੰ ਮੈਂ ਇਹ ਵੀ ਕਹਿ ਸਕਦਾ ਵੀ ਆਪਣਾ ਕੋਈ ਨਹੀਂ ਲੱਗਿਆ ਹੈਗਾ ਖਾਲੀ ਨੇ ਨਾ। ਸਭ ਤੋਂ ਵੱਡਾ ਇਮਾਨ, ਵਿਸ਼ਵਾਸ, ਯਾਰੀ ਜੀ, ਆਪਾਂ ਯਾਰੀ ਨਿਭਾਈ ਆ ਵਿਚਾਰੇ ਨਾਲ।
ਹੂੰ ਹੂੰ ਤਾਂ ਤੁਸੀਂ ਆਟੋ ਫਿਰ ਤੁਹਾਡਾ ਆਪਣਾ ਪਹਿਲਾਂ ਹੈਗਾ ਸੀ ਜਿਹੜਾ ਤੁਸੀਂ ਹੁਣ ਹੋਰ ਇੱਕ ਹੋਰ ਖਰੀਦਣਾ ਸੀ?
ਹਾਂਜੀ।
ਨਹੀਂ ਜੀ, ਮੈਂ ਕਿਰਾਏ 'ਤੇ ਚਲਾਉਂਦਾ, ਰੈਂਟ 'ਤੇ ਜੀ ਉਰੇ।
ਅੱਛਾ, ਕਿਰਾਏ ਤੇ ਚਲਾਉਂਦੇ।
ਹਾਂਜੀ ਹਾਂਜੀ, ਰੈਂਟ 'ਤੇ ਚਲਾ ਕੇ ਜੀ ਹੁਣ ਕੱਲ੍ਹ ਸੋਚਦੇ ਸੀ ਵੀ ਲੈ ਲਈਏ ਆਪਦਾ ਕਿਰਾਇਆ ਭਰ ਕੇ, ਉਹ ਸੱਤਰ ਹਜ਼ਾਰ ਰੁਪਈਆ ਮੰਗ ਰਿਹਾ ਸੀ, ਸਾਡੇ ਕੋਲ ਹੈਗਾ ਪੰਜਾਹ ਕੁ ਹਜ਼ਾਰ ਰੁਪਈਆ ਜੀ,
ਹੂੰ
ਪੱਚੀ ਕੁ ਹਜ਼ਾਰ ਰੁਪਇਆ ਘੱਟਦਾ ਜੀ।
ਪੱਚੀ ਕੁ ਹਜ਼ਾਰ ਰੁਪਈਆ ਘੱਟਦਾ ਸੀ। ਇਹ ਕਹਿੰਦੇ ਚੱਲ ਕੱਲ੍ਹ ਨੂੰ ਦੇਖਦੇ ਹਾਂ।
ਹੂੰ
ਕੁਦਰਤੀ ਰੱਬ ਨੇ ਐਸੀ ਕਿਰਪਾ ਬਖਸ਼ੀ, ਸਾਨੂੰ ਪੱਚੀ ਹਜ਼ਾਰ ਰੁਪਇਆ, ਪੱਚੀ ਲੱਖ ਦਾ ਇਨਾਮ ਨਿਕਲ ਗਿਆ ਜੀ।
ਹੂੰ ਤੇ ਹੁਣ ਜਿਹੜੀ ਇਹ ਰਾਸ਼ੀ ਜਿੱਤੀ ਹੈ ਤੁਸੀਂ, ਇਹ ਵੰਡ ਕੇ ਤੁਸੀਂ ਕਿਹਾ ਅਸੀਂ ਵੰਡ ਕੇ ਚੱਲਣਾ, ਤੇ ਇਹਦਾ ਹੁਣ ਤੁਸੀਂ ਕੀ ਸੋਚਿਆ ਵੀ ਜਿਹੜੀ ਰਾਸ਼ੀ ਤੁਹਾਨੂੰ ਮਿਲੂਗੀ ਉਹਦਾ ਤੁਸੀਂ ਕੀ ਕਰਨਾ ਚਾਹੁੰਦੇ ਹੋ?
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ। ਸਰ ਦੇਖੋ, ਮੈਂ ਤਾਂ ਆਪਣੇ ਬੱਚਿਆਂ ਨੂੰ ਦੇ ਦੇਣੀ ਆ ਜੀ, ਠੀਕ ਆ। ਇਹ ਵਿਚਾਰਾ ਆਪਣਾ ਆਟੋ ਲੈ ਲੂਗਾ, ਇਹ ਆਪਣੇ ਡੈਡੀ ਨੂੰ ਦੇ ਦੂ ਕੁਛ, ਆਟੋ ਲੈ ਦੂ ਇਹਨੂੰ ਜੀ, ਕੁਛ ਇਹਦਾ ਵਿਆਹ ਕਰ ਦੂਗਾ, ਕੁਛ ਘਰ ਦੇ ਵਿੱਚ ਆਪਦਾ ਉਹ ਕਰ ਲੈਣਗੇ। ਚੰਗੀ ਜਗ੍ਹਾ ਇਸਤੇਮਾਲ ਕਰਾਂਗੇ, ਕੋਈ ਗਲਤ ਰਸਤੇ 'ਚ ਅਸੀਂ ਚੱਲਦੇ ਨਹੀਂ ਹੈਗੇ ਜੀ।
ਹੂੰ
ਹਾਂਜੀ, ਬਹੁਤ ਜਗ੍ਹਾ ਇਹਨੂੰ ਲਾਵਾਂਗੇ।
ਤੇ ਅੱਜ ਜਦੋਂ ਫਿਰ ਗਾਂਧੀ ਬ੍ਰਦਰਜ਼ ਵਾਲਿਆਂ ਦੀ ਦੁਕਾਨ ਤੇ ਪਹੁੰਚੇ, ਤੁਸੀਂ ਦੱਸਿਆ ਕਿ ਆਹ ਸਾਡੀ ਟਿਕਟ ਹੈ ਜੀ, ਸਾਡਾ ਇਨਾਮ ਲੱਗਿਆ, ਤਾਂ ਫਿਰ ਇਹਨਾਂ ਦੇ ਵੱਲੋਂ ਕੋਈ ਕੈਸ਼ ਕਰਵਾਉਣ ਦੇ ਲਈ ਇਹਨੂੰ ਜਾਂ ਫਿਰ ਇਨਾਮ ਜਦੋਂ ਪ੍ਰਾਈਜ਼ ਨਿਕਲਦਾ ਤਾਂ ਕੁਝ ਲੋਕ ਕਹਿੰਦੇ ਨੇ ਕਿ ਥੋੜ੍ਹੇ ਪੈਸੇ ਲੱਗਣਗੇ, ਇਹਨਾਂ ਨੇ ਵੀ ਕੁਝ ਕਿਹਾ ਇੱਦਾਂ ਦਾ?
ਹਾਂਜੀ ਹਾਂਜੀ ਹਾਂਜੀ। ਨਹੀਂ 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 ਸਰ, ਇੱਕ ਰੁਪਈਆ ਨਹੀਂ ਸਾਡਾ ਲੱਗਿਆ। ਸਾਨੂੰ ਤਾਂ ਰੋਟੀ ਪਾਣੀ ਵੀ ਪੱਲਿਓ ਖਿਲਾਇਆ ਜੀ, ਚਾਹ ਵੀ ਪੱਲਿਓ ਪਿਲਾਇਆ, ਜਿੱਥੇ ਲੈ ਕੇ ਗਏ ਨੇ, ਬਲਕਿ ਆਪਦੀ ਗੱਡੀ 'ਚ ਲੈ ਕੇ ਗਏ ਨੇ ਜੀ।
ਹੂੰ ਹੂੰ ਹੂੰ
ਸਾਡਾ ਕੋਈ ਆਟੋ ਕਿਰਾਇਆ ਨਹੀਂ ਲੱਗਿਆ। ਆਪਾਂ ਕਿੱਦਾਂ ਕਹਿ ਦਾਂਗੇ ਵੀ ਇੱਕ ਰੁਪਈਆ ਲੈਂਦੇ, ਬਿਲਕੁਲ ਨਹੀਂ ਲੈ ਰਹੇ ਜੀ, ਬਿਲਕੁਲ ਵੀ ਨਹੀਂ।
ਹੂੰ ਹੂੰ
ਨਾ ਨਾ, ਇੱਕ ਰੁਪਈਆ ਨਹੀਂ ਲਿਆ ਜੀ ਇਹਨਾਂ ਨੇ। ਇਹਦਾ ਜਿੱਥੇ ਲੈ ਕੇ ਗਏ ਨੇ, ਆਪਣੀ ਗੱਡੀ 'ਚ ਲੈ ਕੇ ਨੇ, ਗੱਡੀ 'ਚ ਵਾਪਸ ਲੈ ਕੇ ਆਏ ਨੇ।
ਹੂੰ ਤਾਂ ਹੁਣ ਅੱਗੇ ਫਿਰ ਮਨ ਕਰ ਰਿਹਾ ਵੀ ਹੋਰ ਟਿਕਟ, ਅੱਗੇ ਕਾਫੀ ਟਿਕਟਾਂ ਆ ਚੁੱਕੀਆਂ ਨੇ, ਲੋਹੜੀ ਬੰਪਰ ਆ ਚੁੱਕਿਆ, ਹੋਰ ਟਿਕਟਾਂ ਵੀ ਨੇ।
ਹਾਂਜੀ ਸਰ, ਪਾਵਾਂਗੇ। ਹਾਂਜੀ ਹਾਂਜੀ, ਖਰੀਦਾਂਗੇ ਜੀ, ਗਾਂਧੀ ਬਰਾਦਰੀ ਤੋਂ ਖਰੀਦਾਂਗੇ ਜੀ। ਜਿੱਥੇ ਸਾਨੂੰ ਮਾਣ ਆ, ਵਿਸ਼ਵਾਸ ਆ, ਸਾਡਾ ਮਨ ਵੀ ਖੜ੍ਹ ਗਿਆ ਜੀ, ਇੱਥੇ ਹੀ ਖਰੀਦਾਂਗੇ ਜੀ।
ਵਿਸ਼ਵਾਸ ਬਣ ਚੁੱਕਿਆ ਹੁਣ ਇਹਨਾਂ ਦੀ ਦੁਕਾਨ ਤੇ।
ਬਹੁਤ ਵੱਡਾ ਵਿਸ਼ਵਾਸ ਬਣ ਚੁੱਕਿਆ ਜੀ ਸਾਡਾ, ਬਹੁਤ ਵੱਡਾ। ਹਾਂਜੀ
ਹੁਣ ਇੱਕ ਗੱਲ ਹੋਰ, ਜਿਵੇਂ ਸਾਂਝੀ ਲੋਟਰੀ ਪਹਿਲੀ ਵਾਰੀ ਖਰੀਦੀ ਤੇ ਇਨਾਮ ਲੱਗ ਗਿਆ, ਹੁਣ ਫਿਰ ਸਾਂਝੀ ਹੀ ਖਰੀਦੋਗੇ?
ਹਾਂਜੀ, ਸਾਂਝੀ ਪਾਵਾਂਗੇ ਜੀ, ਸਾਂਝੀ ਸਾਂਝੀ ਪਾਵਾਂਗੇ,
ਹਾਂਜੀ ਪਾਵਾਂਗੇ ਜੀ।
ਸਾਂਝੀ ਖਰੀਦਾਂਗੇ ਜੀ।
ਜੀ।
ਹਾਂਜੀ।
ਸੋ ਤਰਨ ਜੀ,
ਦੇਖਿਆ ਮਿਹਨਤ ਕਰਦੇ ਹੋਏ। ਆਜੋ
ਮੈਂ ਦੇਖਿਆ ਪਹਿਲੀ ਵਾਰੀ ਕਹਿੰਦੇ Gandhi Brothers ਦੀ ਦੁਕਾਨ ਤੇ ਅਸੀਂ ਸਾਂਝੀ ਲੋਟਰੀ ਦਾ ਪਹਿਲਾਂ ਬਥੇਰੀ ਵਾਰੀ ਪਾਈ, ਸਾਂਝੀ ਲੋਟਰੀ ਪਾਈ, ਇਮਾਨਦਾਰੀ ਇੰਨੀ ਕਿ ਦੋਵੇਂ ਦੋਸਤ ਕਹਿੰਦੇ ਵੀ ਅਸੀਂ ਅੱਗੇ ਵੀ ਲੋਟਰੀ ਇਕੱਠੀ ਪਾਣੀ ਹੈ ਤੇ ਜਿਹੜਾ ਇਨਾਮ ਆ ਉਹ ਵੀ ਇਕੱਠਿਆਂ ਨੇ ਵੰਡਣਾ।
ਦੇਖੋ ਜੀ, ਅਸੀਂ ਵੀ ਇਮਾਨਦਾਰੀ ਨਾਲ ਕੰਮ ਕਰਦੇ ਹਾਂ ਤੇ ਇਹਨਾਂ ਨੇ ਵੀ ਪੂਰੀ ਇਮਾਨਦਾਰੀ ਦਿਖਾਈ। ਬਾਕੀ ਮੈਂ ਨਾ ਇਹਨਾਂ ਨੂੰ ਬੁਲਾਇਆ, ਸਾਡੇ ਗੁਆਂਢੀ ਨੇ ਇਹ, ਇਹਨਾਂ ਨੇ ਸਾਨੂੰ ਛੋਟੇ ਹੁੰਦੇ ਤੋਂ ਦੇਖਿਆ ਤੇ ਪਾਪਾ ਨੂੰ ਤਾਂ ਬਹੁਤ ਇਹਨਾਂ ਦੇ ਪੁਰਾਣਾ ਜਾਣਦੇ, ਤੇ ਇਹ ਤੁਹਾਨੂੰ ਦੱਸਣਗੇ ਪਾਪਾ ਨੇ ਕਿੰਨੀ ਮਿਹਨਤ ਕੀਤੀ ਹੈ ਤੇ ਕਿੰਨੀ ਇਮਾਨਦਾਰੀ ਨਾਲ ਕੀਤੀ ਅੱਜ ਤੱਕ ਆਹ ਮਾਰਕੀਟ ਦੇ ਵਿੱਚ, ਇਹ ਤੁਹਾਨੂੰ ਦੱਸਣਗੇ।
ਅਹ ਪਹਿਲੇ ਸੜਕਾਂ ਤੇ ਇੱਧਰ ਦੁਕਾਨ ਤਾਂ ਬਾਅਦ 'ਚ ਹੋਈ ਹੈ। ਇਹ ਸੜਕਾਂ ਵੇਚ ਵੇਚ ਕੇ ਇਹਨਾਂ ਨੇ ਮਿਹਨਤ ਕੀਤੀ ਹੈ, ਉਹ ਮਿਹਨਤ ਦਾ ਫਲ ਮਿਲਿਆ। ਹੌਲੀ ਹੌਲੀ ਇੱਕ ਦੁਕਾਨ ਲਈ ਕਰਦੇ ਕਰਦੇ ਨਾਮ ਬਹੁਤ ਨਿਕਲੇ ਹੈ ਤੇ ਹੋਰ ਮਾਂ ਦੀ ਕਿਰਪਾ ਹੈ, ਬ੍ਰਾਂਚਾਂ ਬਹੁਤ ਖੁੱਲੀਆਂ, ਸਮਰਾਲਾ ਚੌਂਕ, ਫੁੱਲਾਂਵਾਲ, ਦੁਗਰੀ ਇਹਨਾਂ ਦੀਆਂ ਬ੍ਰਾਂਚਾਂ ਹੈ ਵੀ ਜਿੱਥੇ ਔਨਲਾਈਨ ਲੈਟਰੀ ਕਿਸੇ ਨੇ ਨਹੀਂ ਪਾਣੀ, ਇੱਥੋਂ ਖਰੀਦੋ ਦੁਕਾਨ ਤੇ, ਔਨਲਾਈਨ ਫਰੋਡ ਹੁੰਦਾ। ਇਸ ਕਰਕੇ ਇਹਨਾਂ ਦੇ ਬਹੁਤ ਨਾਮ ਨਿਕਲੇ, ਕਰੋੜ ਰੁਪਏ ਦਾ ਪਿੱਛੇ ਨਿਕਲਿਆ ਨਾਮ ਇਹਨਾਂ ਦੇ। ਇਹ ਵੀ ਮਿਹਨਤੀ ਬੰਦੇ ਹੈ, ਇਹ ਦੋਨੇ ਨੇ ਰਲ ਕੇ ਲਾਟਰੀ ਪਾਈ ਹੈ, ਲੇਕਿਨ ਇਹਨਾਂ ਦਾ ਸੁਭਾਅ ਵਧੀਆ ਲੱਗਿਆ ਵੀ ਉਹਨਾਂ ਨੇ ਦੋਨਾਂ ਨੇ ਵੰਡ ਲਏ ਪੈਸੇ, ਨਹੀਂ ਤਾਂ ਬੰਦੇ ਬਦਲ ਜਾਂਦੇ ਨੇ।
ਹੂੰ
ਕਹਿੰਦੇ ਹੁਣ ਅਸੀਂ ਦੋਨੇ ਰਲ ਕੇ ਹੀ ਪਾਵਾਂਗੇ ਲਾਟਰੀਆਂ।
ਕਹਿ ਸਕਦੇ ਹਾਂ ਵੀ ਜਿਹੜੀ ਤੁਸੀਂ ਗੱਲ ਕਹੀ, Gandhi Brothers ਵਾਲਿਆਂ ਨੇ ਕਿੱਥੋਂ ਦੀ ਉੱਠ ਕੇ, ਜ਼ਮੀਨ ਤੋਂ ਉੱਠ ਕੇ ਇੰਨਾ ਪਿਆਰ ਕਮਾਇਆ, ਲੋਕ ਅੱਜ ਵਿਸ਼ਵਾਸ ਜਤਾਉਂਦੇ ਨੇ ਇਹਨਾਂ ਦੀ ਦੁਕਾਨ ਤੇ, ਇਮਾਨਦਾਰੀ ਹੈ, ਇਸੇ ਕਰਕੇ ਲੋਕਾਂ ਨਾਲ ਪਿਆਰ ਦੇ ਨਾਲ ਡੀਲ ਕਰਦੇ ਨੇ, ਪਿਆਰ ਨਾਲ ਗੱਲਬਾਤ ਕਰਦੇ ਨੇ, ਇਸੇ ਕਰਕੇ ਲੋਕ ਅੱਜ ਇਹਨਾਂ ਦੀ ਦੁਕਾਨ ਦੇ ਉੱਤੇ ਆ ਕੇ ਲੋਟਰੀ ਖਰੀਦਣਾ ਪਸੰਦ ਕਰਦੇ ਨੇ ਦੂਰੋਂ ਦੂਰੋਂ ਦੀ।
ਮੈਂ ਕਹਿੰਦਾ ਅਸੀਂ ਪੰਜ ਵਜੇ ਆਉਂਦੇ ਹਾਂ, ਸਾਡਾ ਭਟੂਰਿਆਂ ਦਾ ਕੰਮ ਹੈ, ਵੀਹ ਸਾਲ ਹੋ ਗਏ ਮੈਨੂੰ ਇੱਥੇ। ਪੰਜ ਵਜੇ ਆਉਂਦੇ ਤੇ ਗਾਹਕ ਇੱਥੇ ਬੈਠੇ ਹੁੰਦੇ, ਕੋਈ ਯੂਪੀ ਤੋਂ ਆ ਰਿਹਾ, ਕੋਈ ਬਿਹਾਰ ਤੋਂ ਆ ਰਿਹਾ, ਕੋਈ ਹਰਿਆਣੇ ਤੋਂ ਆ ਰਿਹਾ, ਕੇਰਲਾ ਤੱਕ ਦੇ ਬੰਦੇ ਇੱਥੇ ਆਉਂਦੇ ਦੇਖੇ। ਸਾਨੂੰ ਪੁੱਛ ਰਹੇ ਨੇ ਗਾਂਧੀ ਬ੍ਰਦਰ ਦੀ ਲਾਟਰੀ ਦੀ ਦੁਕਾਨ ਕਿਹੜੀ ਹੈ, ਰੀਜਨਲ ਹੈ, ਇਹੀ ਦੁਕਾਨਾਂ ਇਹਨਾਂ ਦੀ ਹੈ। ਇਹਨਾਂ ਦੀਆਂ ਬ੍ਰਾਂਚਾਂ ਹੋਰ ਹੋਰ ਖੁੱਲੀਆਂ, ਉੱਥੇ ਵੀ ਇਹਨਾਂ ਦਾ ਨਾਮ ਨਿਕਲੇ ਹੈ ਸਮਰਾਲਾ ਚੌਂਕ 'ਚ।
ਤਰਨ ਜੀ, ਹੁਣ ਲੋਕ ਜਿਹੜੇ ਇਸ ਵੀਡੀਓ ਨੂੰ ਦੇਖ ਰਹੇ ਨੇ, ਬੜਾ ਮਨ ਦੇ ਵਿੱਚ ਖਿਆਲ ਆ ਰਿਹਾ ਕਿ ਹੁਣ ਅਸੀਂ ਵੀ ਲੋਟਰੀ ਦੀ ਟਿਕਟ ਖਰੀਦ ਕੇ ਆਣੀ ਹੈ, ਹੁਣ ਅਗਲੇ ਆਉਣ ਵਾਲੇ ਬੰਪਰ ਕਿਹੜੇ-ਕਿਹੜੇ ਨੇ?
ਅਗਲੇ ਆਉਣ ਵਾਲੇ ਬੰਪਰ ਜੀ ਲੋਹੜੀ ਮੱਕਰ ਲੋਹੜੀ ਮੱਕਰ ਸੰਕ੍ਰਾਂਤੀ ਬੰਪਰ ਹੈ ਦਸ ਕਰੋੜ ਵਾਲਾ, ਜਿਹਦੇ 'ਚ ਪਹਿਲਾ ਇਨਾਮ ਦਸ ਕਰੋੜ ਦਾ ਜੀ, ਬਹੁਤ ਵੱਡਾ ਅਮਾਊਂਟ ਹੈ। ਪੰਜ ਸੌ ਰੁਪਏ ਦੇ ਵਿੱਚ ਇੱਕ ਦਸ ਕਰੋੜ ਤੁਹਾਨੂੰ ਦਿੱਤਾ ਜਾ ਰਿਹਾ ਹੈ, ਉਹ ਵੀ ਇੱਕ ਲੋਟਰੀ ਦੇ ਜ਼ਰੀਏ, ਜਿਹਦੇ 'ਚ ਤੁਸੀਂ ਪੰਜ ਸੌ ਲਾ ਕੇ ਆਪਣੀ ਪੂਰੀ ਕਿਸਮਤ ਨੂੰ, ਪੂਰੇ ਮਤਲਬ ਆਪਣੀ ਚੀਜ਼ ਨੂੰ ਚੇਂਜ ਕਰ ਸਕਦੇ ਹੋ, ਇੱਕ ਬਹੁਤ ਵਧੀਆ ਕੋਠੀ ਪਾ ਸਕਦੇ ਹੋ, ਕਾਰ ਲੈ ਸਕਦੇ ਹੋ, ਫੈਮਿਲੀ ਸੈਟਲ ਕਰ ਸਕਦੇ ਹੋ, ਕਿਉਂਕਿ ਦਸ ਕਰੋੜ ਦਾ ਪ੍ਰਾਈਸ ਬਹੁਤ ਵੱਡਾ ਹੁੰਦਾ। ਦੂਜਾ ਇਨਾਮ ਕਰੋੜ ਦਾ, ਤੀਜਾ ਇਨਾਮ ਪੰਜਾਹ ਲੱਖ ਦਾ, ਚੌਥੇ ਇਨਾਮ ਨੇ ਅੱਠ ਪੰਜ ਦਸ ਦਸ ਲੱਖ ਰੁਪਏ ਦੇ, ਪੰਜਵੇਂ ਇਨਾਮ ਅੱਠ ਪੰਜ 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 ਲੱਖ ਰੁਪਏ ਦੇ। ਏ ਤੇ ਬੀ ਦੋ ਸੀਰੀਜ਼ਾਂ ਨੇ ਤੇ ਸੋਲਾਂ ਲੱਖ ਟਿਕਟ ਹੈ। ਸਤਾਰਾਂ ਇੱਕ ਦੋ ਹਜ਼ਾਰ ਪੱਚੀ ਨੂੰ ਇਹਦਾ ਡਰਾਅ ਹੈ ਜੀ।
ਥੋੜ੍ਹਾ ਜਿਹਾ ਦੂਰ ਹੈ, ਪਰ ਜਿਹੜੀ ਨੇੜੇ ਵਾਲੀ ਹੈ ਉਹ ਥੋੜ੍ਹੇ ਦਿਨਾਂ 'ਚ ਹੀ ਨਿਕਲਣ ਵਾਲੀ ਹੈ। ਅੱਜ ਹੋ ਗਈ ਮੇਰੇ ਹਿਸਾਬ ਨਾਲ ਪੰਦਰਾਂ ਤਰੀਕ ਤੇ ਆ ਬਾਈ ਤਰੀਕ ਨੂੰ ਨਾਮ ਨਿਕਲਣਾ ਹਫਤੇ ਬਾਅਦ, ਤੇ ਛੇ ਵਜੇ ਨਿਕਲਣਾ ਜੀ। ਤਿੰਨ ਕਰੋੜ ਦਾ ਪਹਿਲਾ ਨਾਮ, ਗਵਰਨਮੈਂਟ ਅਪਰੂਵਡ ਲੋਟਰੀ ਹੈ, ਗਰੰਟਡ ਲੋਟਰੀ ਹੈ ਕਿ ਫਸਟ ਪ੍ਰਾਈਜ਼ ਪਬਲਿਕ ਦੇ ਵਿੱਚ ਹੀ ਨਿਕਲੂਗਾ ਜੀ। ਪੰਜ ਸੌ ਲਾ ਕੇ ਤੁਸੀਂ ਤਿੰਨ ਕਰੋੜ ਵੀ ਜਿੱਤ ਸਕਦੇ ਹੋ। ਦੂਜਾ ਇਨਾਮ ਦਸ ਲੱਖ, ਤੀਜਾ ਇਨਾਮ ਪੰਜ ਲੱਖ ਜੀ, ਵਿਦਆਊਟ ਸੀਰੀਜ਼।
ਸੋ ਜਿਹੜੇ ਲੋਕ ਦੂਰ ਰਹਿੰਦੇ ਨੇ, ਬਾਹਰਲੇ ਸ਼ਹਿਰਾਂ ਦੇ ਵਿੱਚ ਰਹਿੰਦੇ ਨੇ, ਕੀ ਤੁਸੀਂ ਉਹਨਾਂ ਨੂੰ ਆਨਲਾਈਨ ਟਿਕਟ ਵੇਚੋਗੇ?
ਭਾਜੀ, ਮੈਂ ਹਰ ਵੀਡੀਓ ਦੇ ਵਿੱਚ ਕਹਿੰਦਾ ਕਿ ਅਸੀਂ ਪੰਜਾਬ ਤੋਂ ਬਾਹਰ ਕੋਈ ਕੰਮ ਕਰਦੇ ਹੀ ਨਹੀਂ, ਠੀਕ ਹੈ ਨਾ ਜੀ? ਜੇ ਪੰਜਾਬ 'ਚ ਕਰਦੇ ਹੋ ਤਾਂ ਕਰਦੇ ਹਾਂ। ਲੋਕ ਆ ਕੇ ਸਾਨੂੰ ਮਿੰਨਤਾਂ ਕਰਦੇ ਆ ਕਿ ਭਾਜੀ ਭੇਜ ਦਿਓ, ਅਸੀਂ ਇੰਨੀ ਦੂਰ ਨਹੀਂ ਆ ਸਕਦੇ, ਤਾਂ ਵੀ ਅਸੀਂ ਨਾ ਹੀ ਕਰ ਦਿੰਦੇ ਆ ਕਿ ਦੁਕਾਨਾਂ ਤੇ ਹੀ ਆਓ। ਹੁਣ ਜੇ ਕੋਈ ਬੰਦਾ ਕਹਿ ਹੀ ਦੇਵੇ ਕਿ ਭਾਜੀ ਨਹੀਂ ਆ ਸਕਦਾ, ਮੇਰੇ ਪੈਰ 'ਚ ਪ੍ਰੋਬਲਮ ਹੈ, ਮੇਰੀ ਬਾਂਹ ਨਹੀਂ ਹੈਗੀ, ਮੇਰੀ ਲੱਤ ਨਹੀਂ ਹੈਗੀ, ਫਿਰ ਉਹਨਾਂ ਨਾਲ ਐਡਜਸਟਮੈਂਟ ਕਰਨੀ ਪੈ ਜਾਂਦੀ ਹੈ ਕਿਤੇ ਨਾ।
ਤੇ ਆਨਲਾਈਨ ਫੋਟੋ ਦਿੰਦੇ ਹੋ?
ਫੋਟੋ ਤਾਂ ਕੋਈ ਵੀ ਨਹੀਂ ਦਿੰਦਾ ਜੀ, ਫੋਟੋ ਕੋਈ ਦਿੰਦਾ ਹੀ ਨਹੀਂ।
ਤੇ ਫਿਰ ਜਿਹੜੀਆਂ ਸੋਸ਼ਲ ਮੀਡੀਆ ਦੇ ਉੱਤੇ ਆਨਲਾਈਨ ਟਿਕਟਾਂ ਤੁਹਾਡੇ ਨਾਮ ਤੇ ਵਿਕਦੀਆਂ ਪਈਆਂ ਨੇ, ਉਹ ਸਭ ਫੇਕ ਨੇ?
ਬਿਲਕੁਲ ਫੇਕ ਨੇ ਜੀ। ਕਿੰਨੀ ਵਾਰ ਤਾਂ ਕਹਿ ਚੁੱਕੇ ਹਾਂ, ਤੁਹਾਡੇ ਚੈਨਲ ਦੇ ਥਰੂ ਹੀ ਕਹਿ ਚੁੱਕੇ ਹਾਂ ਕਿ ਫੋਟੋ ਨਹੀਂ ਲੈਣੀ। ਜੇ ਇਹਨਾਂ ਨੇ ਫੋਟੋ ਖਰੀਦੀ ਹੁੰਦੀ ਤਾਂ ਇਨਾਮ ਕਿੱਥੇ, ਫੋਟੋਆਂ ਦੇ ਵਿੱਚ ਹੀ ਮਿਲ ਜਾਣੇ ਪੈਸੇ। ਪੱਚੀ ਲੱਖ ਰੱਖ ਕੇ ਫੋਟੋ ਖਿੱਚ ਕੇ ਭੇਜ ਦੇਣੀ ਸੀ, ਆ ਲਓ ਜੀ ਇਨਾਮ। ਟਿਕਟ ਹੈਗੀ ਹੈ ਤਾਂ ਹੀ ਇਨਾਮ ਇਹਨਾਂ ਨੂੰ ਅਕਾਊਂਟ ਦੇ ਵਿੱਚ ਆਉਣਾ।
ਹੁਣ ਆਹ ਸਵਾਲ ਇਸੇ ਕਰਕੇ ਕੀਤਾ, ਇਹਨਾਂ ਦੀ ਜ਼ਬਾਨੀ ਅਸੀਂ ਸੁਣਿਆ ਕਿ ਇਹਨਾਂ ਵੱਲੋਂ ਕਿਸੇ ਤਰ੍ਹਾਂ ਦੀ ਆਨਲਾਈਨ ਟਿਕਟ ਸੇਲ ਨਹੀਂ ਕੀਤੀ ਜਾਂਦੀ, ਕਿਸੇ ਨੂੰ ਕੋਈ ਟਿਕਟ ਵੀ ਨਹੀਂ ਭੇਜੀ ਜਾਂਦੀ। ਜਿਹਨੇ ਟਿਕਟ ਖਰੀਦਣੀ ਹੈ, ਫਿਜ਼ੀਕਲ ਇਹਨਾਂ ਦੀਆਂ ਦੁਕਾਨਾਂ ਤੇ ਆ ਕੇ ਖਰੀਦੇਗਾ ਤਾਂ ਹੀ ਉਹਨੂੰ ਜਿਹੜਾ ਇਨਾਮ ਮਿਲੇਗਾ। ਜੇ ਇਹਨਾਂ ਦੇ ਨਾਮ ਤੇ ਤੁਹਾਨੂੰ ਕੋਈ ਆਨਲਾਈਨ ਟਿਕਟ ਮਿਲਦੀ ਵੀ ਪਈ ਹੈ ਤਾਂ ਇਸ ਖਬਰ ਨੂੰ ਧਿਆਨ ਦੇ ਨਾਲ ਦੇਖ ਲਓ, ਉਹ ਸਰਾਸਰ ਫੇਕ ਹੈ, ਉਹਦੇ ਉੱਤੇ ਵਿਸ਼ਵਾਸ ਜਿਹੜਾ ਬਿਲਕੁਲ ਨਾ ਕਰਿਓ। ਇਹਨਾਂ ਦੀ ਦੁਕਾਨ ਤੇ ਆ ਕੇ ਹੀ ਟਿਕਟ ਖਰੀਦੋਗੇ ਤਾਂ ਹੀ ਇਨਾਮ ਮਿਲੇਗਾ ਤੇ ਉਹੀ ਓਰੀਜਨਲ ਟਿਕਟ ਹੋਏਗੀ। ਬਿਲਕੁਲ ਸਹੀ ਗੱਲ ਹੈ।
ਤੇ ਵੀਰੇ ਬਿਲਕੁਲ ਤੁਸੀਂ ਬਹੁਤ ਵਧੀਆ ਗੱਲ ਕੀਤੀ ਹੈ, ਕਲੀਅਰ ਕਰਤੀ। ਤੇ ਇੱਕ ਚੀਜ਼ ਮੈਂ ਤੇ ਹੋਰ ਕਲੀਅਰ ਕਰਨਾ ਚਾਹੁੰਦਾ, ਸਾਡੇ ਨਾਮ ਯੂਜ਼ ਕਰਕੇ ਤੁਹਾਨੂੰ ਜੇ ਕੋਈ ਪੈਸਾ ਵੀ ਮੰਗ ਰਿਹਾ ਤੇ ਉਹਦੇ ਤੋਂ ਵੀ ਬਚੋ ਜੀ, ਕਿਉਂਕਿ Gandhi Brothers ਲੋਟਰੀ ਵਾਲੇ ਵਿਨਰ ਤੋਂ ਨਹੀਂ ਪੈਸਾ ਮੰਗਦੇ ਤਾਂ ਕਿਸੇ ਹੋਰ ਤੋਂ ਕੀ ਮੰਗਾਂਗੇ? ਪੰਤਾਲੀ ਸੌ ਰੁਪਏ, ਪੰਜ ਹਜ਼ਾਰ ਰੁਪਏ ਪਾ ਦਿਓ, ਉਸ ਤੋਂ ਬਾਅਦ ਕਲੇਮ ਦਾ ਪ੍ਰੋਸੈਸ ਸ਼ੁਰੂ ਹੋ ਜਾਏਗਾ। ਆਹ ਚੀਜ਼ ਜੇ ਤੁਹਾਨੂੰ ਕੋਈ ਕਹਿ ਰਿਹਾ ਤਾਂ ਫੇਕ ਹੈ, ਉਹ ਤੋਂ ਬਚ ਕੇ ਰਹਿਣਾ। ਕੋਈ ਤੁਹਾਨੂੰ ਫੋਟੋ ਭੇਜ ਰਿਹਾ ਤਾਂ ਸ਼ੁਰੂਆਤ ਉੱਥੇ ਹੀ ਹੋ ਗਈ ਫਰਾਡ ਦੀ।
ਹੂੰ
ਜੇ ਤੁਸੀਂ ਟਿਕਟ ਮੰਗਾਉਣ ਦੇ ਚਾਹਵਾਨ ਹੋ, ਤੁਸੀਂ ਪੰਜਾਬ 'ਚ ਰਹਿੰਦੇ ਹੋ, ਤਾਂ ਕਿਸੇ ਵੀ ਦੁਕਾਨ ਤੋਂ ਮੰਗਾ ਲਓ, ਉਹ ਤੁਹਾਨੂੰ ਬਾਈ ਪੋਸਟ ਭੇਜ ਦੇਗਾ, ਹਨਾ? ਸਾਡੇ ਕੋਲ ਆਓ ਤਾਂ ਦੁਕਾਨ ਤੇ welcome ਹੈ ਜੀ, ਮੋਸਟ welcome ਹੈ ਦੁਕਾਨ ਤੇ, ਜਦੋਂ ਮਰਜ਼ੀ ਆਓ। ਸਵੇਰੇ ਸਾਢੇ ਛੇ ਛੇ ਵਜੇ ਦੁਕਾਨ ਖੁੱਲ੍ਹ ਜਾਂਦੀ ਹੈ, ਨੌ ਦਸ ਵਜੇ ਤੱਕ ਓਪਨ ਰਹਿੰਦੀ ਹੈ, ਤੇ ਜਦੋਂ ਮਰਜ਼ੀ ਆਓ ਦੁਕਾਨਾਂ ਤੇ ਰਿਜ਼ਲਟ ਚੈੱਕ ਕਰਾਓ। ਲੋਕਾਂ ਨੂੰ ਕੀ ਲੱਗਦਾ ਅੱਜ ਡਰਾ ਹੋ ਗਿਆ ਤੇ ਕੱਲ੍ਹ ਤੱਕ ਹੀ ਇਹਦਾ ਵੈਲਿਡ, ਮਹੀਨੇ ਦਾ ਟਾਈਮ ਹੁੰਦਾ, ਉਹਨੂੰ ਤੀਹ ਦਿਨ ਹੁੰਦੇ ਕਲੇਮ ਕਰਵਾਉਣ ਦੇ ਲਈ, ਤੇ ਹਰ ਹੜਬੜੀ 'ਚ ਕਿਸੇ ਨੂੰ ਪੈਸੇ ਨਾ ਪਾਓ, ਉਹਨੂੰ ਵੈਰੀਫਾਈ ਕਰੋ।
ਹੂੰ
ਸਭ ਤੋਂ ਸਿੰਪਲ ਪ੍ਰੋਸੈਸ ਹੈ।
ਹੂੰ
ਇਸ ਤੋਂ ਬਾਅਦ ਹੁਣ ਕੀ ਕਹਿ ਦਈਏ
ਸੋ ਜਿਹੜਾ ਰਿਜ਼ਲਟ ਵੀ ਦੇਖਣਾ ਉਹ ਆਨਲਾਈਨ ਜਿਹੜਾ ਟਿਕਟ ਦੇ ਪਿੱਛੇ ਲਿਖਿਆ ਹੁੰਦਾ ਉਹਦੇ ਤੇ ਬਕਾਇਦਾ ਆਰਾਮ ਨਾਲ ਚੈੱਕ ਕਰ ਸਕਦੇ ਨੇ, ਕਿਸੇ ਨੂੰ ਪੈਸੇ ਪਾ ਕੇ ਟਿਕਟ ਵੀ ਦੇਖਣ ਦੀ ਜ਼ਰੂਰਤ ਨਹੀਂ।
ਤਾਰੀਖ। ਹਾਂਜੀ, ਮੈਂ ਕਹੂੰਗਾ ਤੁਹਾਨੂੰ ਮਾੜਾ ਜਿਹਾ ਮੇਰੇ ਨਾਲ ਚੱਲੋ ਬਾਹਰ, ਮੈਂ ਤੁਹਾਨੂੰ ਇੱਕ ਚੀਜ਼ ਹੋਰ ਵੀ ਦਿਖਾਣਾ। ਆ ਜਾਓ ਕੈਮਰਾਮੈਨ ਜੀ ਨਾਲ। ਤੇ ਆਹ ਦੇਖੋ ਜੀ, ਦੀਵਾਲੀ ਬੰਪਰ ਦਾ ਰਿਜ਼ਲਟ ਕਿਹੜੀ ਕਿਹੜੀ ਅਖਬਾਰਾਂ ਦੇ ਵਿੱਚ ਆਇਆ, ਠੀਕ ਹੈ?
ਹੂੰ
ਇੱਥੋਂ ਦੇਖ ਲਓ, ਦੁਕਾਨਾਂ ਤੋਂ ਦੇਖ ਲਓ। ਉਸ ਤੋਂ ਬਾਅਦ ਚਲੋ ਜੀ ਅੱਗੇ ਚੱਲੀਏ, ਆਪਾਂ ਇੱਕ ਹੋਰ ਚੀਜ਼ ਦੱਸਦੇ ਹਾਂ ਤੁਹਾਨੂੰ।
ਇੱਕ ਤੁਹਾਡਾ Gandhi Brothers ਲੋਟਰੀ ਵਾਲਾ ਬਲੂ ਟਿਕ ਵਾਲਾ ਪੇਜ ਵੀ ਹੈ Instagram ਤੇ, ਉਹਦੇ ਤੇ ਵੀ ਤੁਸੀਂ ਰਿਜ਼ਲਟ ਅਪਲੋਡ ਕਰਦੇ ਹੋ?
ਪੇਜ ਹੈਗਾ ਜੀ, ਪੇਜ ਹੈਗਾ ਜੀ, ਹੈਗਾ ਪਾਉਂਦੇ ਆ ਜੀ, ਪਾਉਂਦੇ ਆ। ਮੈਂ ਤੁਹਾਨੂੰ ਦਿਖਾ ਦਿੰਦਾ ਉਹ ਵੀ ਪੇਜ ਲਾਈਵ। ਹੁਣੇ ਆਪਾਂ ਗੱਲਬਾਤ ਕਰਦੇ ਕਰਦੇ ਉਹ ਵੀ ਪੇਜ ਦਿਖਾ ਦਿੰਦੇ ਆ। ਇਹ ਸਾਡਾ ਪੇਜ ਹੈ ਜੀ, ਠੀਕ ਹੈ, ਬਲੂ ਟਿਕ ਲੱਗਾ ਹੋਇਆ। ਉਸ ਤੋਂ ਬਾਅਦ ਇੱਕ ਹੋਰ ਸਾਡਾ ਪੇਜ ਹੈ ਜਿੱਥੇ ਰਿਜ਼ਲਟ ਪੈਂਦੇ ਆ, ਉਹ ਵੀ ਬਲੂ ਟਿਕ ਹੈ। ਆਹ ਦੇਖੋ ਜੀ, ਇੱਥੇ ਰਿਜ਼ਲਟ ਪੈਂਦੇ ਆ ਲੋ ਸਾਰੇ। ਆਹ ਦੋਵੇਂ ਸਾਡੇ ਪੇਜ ਨੇ। ਉਸ ਤੋਂ ਬਾਅਦ ਜੀ ਮੈਂ ਤੁਹਾਨੂੰ ਇੱਕ ਹੋਰ ਚੀਜ਼ ਦਿਖਾਣਾ ਕਿ ਰਿਜ਼ਲਟ ਇਦਾਂ ਪਏ ਪਏ ਹੁੰਦੇ ਆ ਦੁਕਾਨਾਂ ਤੇ। ਆਹ ਦੇਖੋ, ਰਿਜ਼ਲਟ ਨੇ ਸਾਰੇ, ਆਹ ਸਾਰੇ ਰਿਜ਼ਲਟ ਨੇ। ਇੱਥੋਂ ਆ ਕੇ ਤੁਸੀਂ ਚੈੱਕ ਕਰੋ, ਆਪ ਆ ਕੇ ਚੈੱਕ ਕਰ ਲਓ ਖੁਦ, ਜਾਂ ਤਾਂ ਤੁਹਾਨੂੰ ਨਹੀਂ ਆਉਂਦਾ ਸਾਡਾ ਸਟਾਫ ਤੁਹਾਨੂੰ ਚੈੱਕ ਕਰਕੇ ਦੇ ਦੂਗਾ।
ਹੂੰ
ਅਖਬਾਰਾਂ 'ਚ ਆ ਗਿਆ, Facebook Instagram ਤੇ ਪੈ ਗਿਆ, ਡੀਅਰ ਲੋਟਰੀ ਨੇ ਲਾਈਵ ਚਲਾਤਾ, ਤੇ ਹੋਰ ਕੀ ਰਹਿ ਗਿਆ ਜੀ ਇਹਦੇ ਵਿੱਚ?
ਬਿਲਕੁਲ।
ਸਰਕਾਰੀ ਲੋਟਰੀ ਹੈ, ਸਰਕਾਰੀ ਗਜਟ ਹੈ, ਇਹਨੂੰ ਸਰਕਾਰੀ ਵੈਬਸਾਈਟ ਤੋਂ ਵੀ ਚੈੱਕ ਕਰ ਸਕਦੇ ਹੋ ਪੰਜਾਬ ਦੀ ਅਗਲੇ ਦਿਨ, ਹਨਾ? ਤੇ ਰਿਜ਼ਲਟ ਚੈੱਕ ਕਰਨਾ ਤੁਸੀਂ ਸਹੀ ਕਰਨਾ, ਕਿਉਂਕਿ ਫਾਇਦਾ ਉਹੀ ਹੈ ਜੇ ਤੁਸੀਂ ਟਿਕਟ ਸਹੀ ਪਾਈ ਹੈ ਤੇ ਰਿਜ਼ਲਟ ਵੀ ਤਾਂ ਸਹੀ ਚੈੱਕ ਹੋਵੇ ਤਾਂ ਹੀ ਫਾਇਦਾ, ਨਹੀਂ ਤਾਂ ਫਰਾਡ ਦੇ ਸ਼ਿਕਾਰ ਹੋ ਜਾਓ।
ਸੋ ਬਿਲਕੁਲ Gandhi Brothers ਵਾਲਿਆਂ ਦੀ ਦੁਕਾਨ ਤੋਂ ਲੋਟਰੀ ਦੋ ਦੋਸਤਾਂ ਨੇ ਪਹਿਲੀ ਵਾਰ ਇਕੱਠਿਆਂ ਨੇ ਖਰੀਦੀ ਲੋਟਰੀ, ਪੰਜਾਹ ਰੁਪਏ ਦੀ ਟਿਕਟ ਤੇ ਪੱਚੀ ਲੱਖ ਰੁਪਏ ਦਾ ਇਨਾਮ ਨਿਕਲਿਆ। ਸੋ ਦੋਸਤ ਜਿਹੜੇ ਨੇ ਕਾਫੀ ਖੁਸ਼ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ Gandhi Brothers ਵਾਲੇ ਵੀ ਇਮਾਨਦਾਰੀ ਦੇ ਨਾਲ ਲੋਕਾਂ ਦੇ ਨਾਲ ਡੀਲ ਕਰਦੇ ਨੇ। ਸੋ ਲੋਟਰੀ ਜਿੱਤ ਕੇ ਕਾਫੀ ਜਿੱਥੇ ਉਹਨਾਂ ਨੂੰ ਖੁਸ਼ੀ ਹੋਈ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਅੱਗੇ ਵੀ Gandhi Brothers ਦੀ ਦੁਕਾਨ ਤੋਂ ਹੀ ਅਸੀਂ ਜਿਹੜਾ ਦੋਨੇ ਦੋਸਤ ਇਕੱਠੇ ਲੋਟਰੀ ਖਰੀਦਾਂਗੇ, ਲੋਟਰੀ ਦੀ ਟਿਕਟ ਖਰੀਦਾਂਗੇ। ਹੁਣ ਅਗਲੇ ਇਨਾਮ ਵੀ ਜਿਹੜੇ ਨੇ ਉਹ ਜਲਦ ਆਉਣ ਵਾਲੇ ਨੇ। ਲੋਟਰੀ ਦੀਆਂ ਟਿਕਟਾਂ ਤੁਸੀਂ ਇਹਨਾਂ ਦੀ ਦੁਕਾਨ ਤੇ ਆ ਕੇ ਫਿਜ਼ੀਕਲ ਖਰੀਦ ਲਓ। ਪੰਜ ਦੁਕਾਨਾਂ ਨੇ ਲੁਧਿਆਣਾ ਸ਼ਹਿਰ ਦੇ ਵਿੱਚ, ਐਡਰੈਸ ਤੁਹਾਨੂੰ ਪਤਾ ਹੀ ਨੇ। ਸੋ ਇਹਨਾਂ ਦੀ ਦੁਕਾਨ ਤੇ ਜਲਦੀ ਜਲਦੀ ਵਿਜ਼ਿਟ ਕਰੋ ਤੇ ਆਪਣਾ ਕਰੋੜਪਤੀ ਬਣਨ ਦੇ ਸੁਪਨੇ ਨੂੰ ਸਾਕਾਰ ਕਰੋ। ਲੁਧਿਆਣਾ ਤੋਂ ਵੀਡੀਓ ਜਰਨਲਿਸਟ ਸੁਖਵਿੰਦਰ ਸਿੰਘ ਦੇ ਨਾਲ ਦੀਪਕ ਕਤਿਆਲ, Daily Post Punjabi.